ਤਨੁ ਸਰੀ ਮਹਲਾ ਤੀਜਾ ਘਰ ਦੂਜਾ ਚਾਪਰੇ ਇਕ ਓੰਕਾਰ ਸਤਿਗੁਰ ਪ੍ਰਸਾਦਿ ਕਿਹ ਤਨ ਅਖੋਟ ਸਤਿਗੁਰ ਦੀ ਆਦਖਾਏ ਇਹ ਧੰਨ ਅਖੋਟ ਨਾਨਕ ਪਟੇ ਨਾ ਜਾਏ ਪੁਰ ਸਤਿਗੁਰ ਦੀ ਆਦਖਾਏ ਆਪਣੇ ਸਤਗੁਰ ਕੋ ਸਦਵਲ ਜਾਈ ਹੋਰ ਕਿਰਪਾ ਤੇ ਹਰ ਮਨ ਵਿਸਾ ਇਕ ਹਰ ਨਾਮ ਲੇਵਲਾਏ ਗੁਰੂ ਘਰ ਹਰ ਧੰਨ ਗੁਰ ਵਸੇ ਆ ਹਰ ਕਿਰਪਾ ਦੇਵਸੇ ਬਨਿਆਏ ਰਹਾ ਅਭੁਗਣ ਕਾਟ ਗੁਨ ਰਦੇ ਸਮਾਏ ਪੁਰੇ ਗੁਰ ਕ ਸਹਰ ਸੁਖਾ ਸੋਦੀ ਬਾਣੀ ਸੁਖਮਾਨ ਅੰਤਰ ਸਹਿਜ ਸਮਾਣੀ ਏਕ ਅਚਰਜ ਜਨ ਦੇਖੋ ਕਾਈ ਦੁਬਦਾ ਮਾਰ ਹਰ ਮਨ ਵਿਸਾਈ ਨਾਮ ਅਮੋਰਕ ਨਾ ਪਾਇਆ ਜ ਗੁਰ ਪਰਸਾਦ ਵਸੇ ਮਨਿਆ ਸਭਨੇ ਵਸੇ ਪ੍ਰਭ ਕੋ ਸੋਇ ਗੁਰਮਤੀ ਘਟ ਕਰਿ ਗਟ ਹੋਇ ਸਹਿਜ ਜਿਨ ਤਵ ਜਾਣ ਪਛਾਨਿਆ ਨਾਨਕ ਨਾਮੁ ਮਿਲੇ ਮਨ ਮਾਨਿਆ ਸਹਿਜ ਜਿਨ ਪ੍ਰਭ ਜਾਣ ਪਛਾਣਿਆ ਨਾਨਕ ਨਾਮੁ ਮਿਲੇ ਮਨ ਮਾਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ